ਇਹ ਸਾਰਾ ਕਪੜੇ ਦਾ ਬਾਜ਼ਾਰ ਹੈ। ਕਿਹੜਾ ਬਾਜ਼ਾਰ ਆ ਜੀ ਇਹ?
ਇਹ ਆਜ਼ਮ ਕਲਾਥ ਮਾਰਕੀਟ ਲਾਹੌਰ।
ਅੱਛਾ ਜੀ।
ਹਾਂ ਜੀ।
ਤੇ ਤੁਹਾਡੇ ਵੀਰ ਆਏ ਆ ਚੜ੍ਹਦੇ ਪੰਜਾਬ ਤੋਂ।
ਹਾਂ ਜੀ।
ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਬੜਾ ਅੱਛਾ ਮਹਿਸੂਸ ਕਰ ਰਹੇ ਹਾਂ ਜੀ, ਸਾਨੂੰ ਬੜੀ ਖੁਸ਼ੀ ਹੈ ਤੁਹਾਡੇ ਆਣ ਦੀ ਜਨਾਬ। Welcome, most welcome ਜਨਾਬ ਸਭ ਭਰਾਵਾਂ ਨੂੰ। ਸਾਨੂੰ ਬੜੀ ਖੁਸ਼ੀ ਹੈ ਤੁਹਾਡੀ। ਹਾਂ ਜੀ, ਆਓ ਬੈਠੋ, ਸਾਡੇ ਕੋਲੋਂ ਕੁਛ ਖਾਓ ਪੀਓ, ਸਾਨੂੰ ਖਿਦਮਤ ਦਾ ਮੌਕਾ ਦਿਓ ਤੁਸੀਂ, ਸਾਨੂੰ ਅੱਛਾ ਲੱਗੇਗਾ ਜਨਾਬ।
ਧੰਨਵਾਦ ਜੀ, ਸਾਨੂੰ ਇਹ ਪਿਆਰ ਦਿੱਤਾ ਹੈ, ਤੁਹਾਡੇ ਮਨ ਦੇ ਵਿੱਚ ਇਹ ਪਿਆਰ ਹੈ। ਹੋਰ ਜੀ, ਠੀਕ ਠਾਕ ਹੋ? ਇਹ ਸਾਰਾ ਬਾਜ਼ਾਰ ਜਿਹੜਾ ਏ ਚੂਨਾ ਮੰਡੀ ਲਾਹੌਰ ਦਾ ਬਾਜ਼ਾਰ ਆ। ਇੱਥੇ ਜਿੰਨੇ ਵੀ ਪੰਜਾਬੀ ਵੀਰ ਆਏ ਆ ਚੜ੍ਹਦੇ ਪੰਜਾਬ ਤੋਂ, ਲਹਿੰਦੇ ਪੰਜਾਬ ਵਾਲਿਆਂ ਨਾਲ ਪਿਆਰ ਵਧਾਉਂਦੇ ਹੋਏ ਜਿਹੜੇ ਆ ਉਹ ਸ਼ਾਪਿੰਗ ਕਰ ਰਹੇ ਆ। ਵੀਰ ਜੀ, ਸ਼ਾਪਿੰਗ ਕਰ ਰਹੇ ਹੋ? ਠੀਕ ਹੈ, ਕਿੱਥੋਂ ਆਏ ਹੋ?
ਅਸੀਂ ਜਲਾਲਾਬਾਦ ਡਿਸਟ੍ਰਿਕਟ ਫਾਜ਼ਿਲਕਾ।
ਵਧੀਆ ਲੱਗ ਰਿਹਾ?
ਬਹੁਤ ਵਧੀਆ।
ਬਾਜ਼ਾਰ ਸੋਹਣੇ ਲੱਗ ਰਹੇ ਆ?
ਬਾਜ਼ਾਰ ਸੋਹਣੇ ਨੇ।
ਬਹੁਤ ਵਧੀਆ, ਬਹੁਤ ਵਧੀਆ।
Okay, okay, okay. ਇਹ ਚੂਨਾ ਮੰਡੀ ਦਾ ਮੇਨ ਚੌਂਕ ਆ ਬਾਜ਼ਾਰ ਦੇ ਵਿੱਚ, ਜਿਸ ਜਗ੍ਹਾ ਤੇ ਆਹ ਵੀਰ ਸਾਡੇ ਸਾਡੀ ਬਹੁਤ ਖਿਦਮਤ ਕਰ ਰਹੇ ਆ। ਇਹਨਾਂ ਨੇ ਬਹੁਤ ਸਾਡਾ ਸਾਥ ਦਿੱਤਾ ਏ, ਸਾਡੇ ਨਾਲ ਸਾਨੂੰ ਜਿੱਧਰ ਨੂੰ ਜਾਣਾ ਹੈ ਰਸਤਾ ਦਿਖਾਉਂਦੇ ਨੇ। ਕਿਸ ਤਰ੍ਹਾਂ ਫੀਲ ਕਰ ਰਹੇ ਹੋ?
ਬਹੁਤ ਵਧੀਆ ਫੀਲ ਕਰ ਰਹੇ ਜੀ।
ਹਾਂ, ਪਿਆਰ ਮਿਲ ਰਿਹਾ?
ਨਹੀਂ, ਨਹੀਂ, ਕਿਉਂ ਨਹੀਂ?
ਤੁਹਾਡੇ ਵੱਲੋਂ ਵੀ ਬਹੁਤ ਪਿਆਰ ਮਿਲ ਰਿਹਾ।
ਨਾ, ਨਾ, ਤੁਹਾਡੀ ਮਿਹਰਬਾਨੀ।
ਬੜੇ ਖੁਸ਼ ਹਾਂ। ਹੋਰ ਕੈਸੇ ਹੋ?
ਜੀ, ਠੀਕ ਹੂੰ।
ਰਾਜ਼ੀ ਹੋ?
ਜੀ, ਜੀ।
ਇਹ ਸਾਰਾ ਹੀ ਚੂਨਾ ਮੰਡੀ ਬਾਜ਼ਾਰ ਜਿਹੜਾ ਉਹ ਕੱਪੜੇ ਦੇ ਨਾਲ ਭਰਿਆ ਹੋਇਆ ਏ। ਵੇਖੋ ਕਿਸ ਤਰ੍ਹਾਂ ਦੁਕਾਨਦਾਰਾਂ ਨੇ ਇੱਥੇ ਦੁਕਾਨਾਂ ਸਜਾਈਆਂ ਹੋਈਆਂ ਨੇ, ਵੱਖ-ਵੱਖ ਤਰ੍ਹਾਂ ਦੇ ਕੱਪੜੇ, ਵੱਖ-ਵੱਖ ਤਰ੍ਹਾਂ ਦੇ ਸੂਟ। ਇਹ ਬਹੁਤ ਮਸ਼ਹੂਰ ਕੱਪੜੇ ਨੇ, ਸੂਟ ਇੱਥੋਂ ਦੇ, ਪਾਕਿਸਤਾਨ ਦੇ। ਕੀ ਬੋਲਦੇ ਜੀ ਇਹਨਾਂ ਨੂੰ? ਇਹ ਕਿਹੜਾ ਕੱਪੜਾ ਏ?
ਇਹ ਨੈਟ ਹੈਗਾ ਜੀ।
ਹਾਂਜੀ, ਨੈਟ ਦਾ ਕੱਪੜਾ ਏ।
ਹਾਂ ਜੀ।
ਇਹ ਬਣੇ ਹੋਏ ਸੂਟ ਆ, ਬਹੁਤ ਅੱਛੇ ਲੱਗ ਰਹੇ ਆ। ਆਹ ਸਾਰੇ ਸਾਡੇ ਪੰਜਾਬੀ ਵੀਰ ਦਰਸ਼ਨ ਕਰਨ ਵਾਸਤੇ ਗੁਰੂ ਮਹਾਰਾਜ ਦੇ ਆ ਰਹੇ ਆ। ਇਹ ਬਾਜ਼ਾਰ ਜਿਹੜਾ ਹੁਣ ਇੱਥੋਂ ਕਸ਼ਮੀਰੀ ਗੇਟ ਤੋਂ ਜਿਹੜਾ ਇਹ ਸਟਾਰਟ ਹੁੰਦਾ ਏ ਤੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਜਨਮ ਸਥਾਨ ਤੋਂ ਅੱਗੇ ਤੱਕ ਇਹ ਬਾਜ਼ਾਰ ਜਿਹੜਾ ਇਸ ਤਰ੍ਹਾਂ ਹੀ ਕੱਪੜੇ ਦਾ।